ਮੁਹੰਮਦ ਨਵਜੋਤ ਸਿੰਘ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਹੰਮਦ ਨਵਜੋਤ ਸਿੰਘ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਨਵਜੋਤ ਸਿੱਧੂ ਦੇ ਵਿਵਾਦਤ ਬਿਆਨ ਨੂੰ ਲੈ ਕੇ ਉਹਨਾਂ ਦਾ ਸਾਰੇ ਦੇਸ਼ ਵਿੱਚ ਵਿਰੋਧ ਹੋਣ ਲੱਗਿਆ ਹੈ ਅਤੇ ਇਸ ਦੇ ਵਿਰੋਧ ਦੀ ਅੱਗ ਹੁਣ ਪੰਜਾਬ ਵਿੱਚ ਵੀ ਭੜਕਣ ਲੱਗੀ ਹੈ। ਹੁਸ਼ਿਆਰਪੁਰ ਪਹੁੰਚਣ ਤੇ ਬੀਜੇਪੀ ਯੁਵਾ ਮੋਰਚਾ ਵੱਲੋਂ ਨਵਜੋਤ ਸਿੱਧੂ ਦਾ ਜੰਮ ਕੇ ਵਿਰੋਧ ਕੀਤਾ ਗਿਆ ਅਤੇ ਮੁਹੰਮਦ ਨਵਜੋਤ ਸਿੱਧੂ ਮੁਰਦਾਬਾਦ ਦੇ ਨਾਅਰੇ ਵੀ ਲਾਏ ਗਏ ਨੇ।
ਦਾ ਦੇਸ਼ ਦਾ ਗੱਦਾਰ ਇਸ ਸ- ਪੰਜਾਬ ਦੀ ਸਰਕਾਰ ਨੇ ਆਪਣੇ ਕੈਬਨਿਟ ਦੇ ਵਿੱਚ ਰੱਖਿਆ ਹੋਇਆ ਨਵਜੋਤ ਸਿੰਘ ਸਿੱਧੂ, ਮੁਹੰਮਦ ਨਵਜੋਤ ਸਿੰਘ ਸਿੱਧੂ, ਜਿਹਨੇ ਜਿਹਨੂੰ ਇਹ ਨਹੀਂ ਪਤਾ ਕਿ ਸਾਡੇ ਦੇਸ਼ ਦੇ ਸੈਨਿਕ ਇੰਨੇ ਸ਼ਹੀਦ ਹੋਏ ਆ, ਔਰ ਅੱਜ ਵੀ ਉਹ ਕਹਿ ਰਿਹਾ ਕਿ ਪਾਕਿਸਤਾਨ ਦਾ ਇਹਦੇ ਵਿੱਚ ਹੱਥ ਨਹੀਂ। ਤਰਤਾਲੀ ਦੇਸ਼ਾਂ ਨੇ ਕਹਿਤਾ ਕਿ ਸਿੱਧੇ ਤੌਰ ਤੇ ਪਾਕਿਸਤਾਨ ਦਾ ਇਹਦੇ ਵਿੱਚ ਹੱਥ ਆ, ਤੇ ਹੋਰ ਪਤਾ ਨਹੀਂ ਇਹ ਨਵਜੋਤ ਸਿੰਘ ਸਿੱਧੂ ਕੀ ਚਾਹੁੰਦਾ ਵਾ, ਔਰ ਕੈਪਟਨ ਨੇ ਇਹਨੂੰ ਕਦੇ ਆਪਣੀ ਕੈਬਨਿਟ ਰੱਖਿਆ, ਅਜੇ ਤੱਕ ਪਤਾ ਨਹੀਂ ਲੱਗ ਰਿਹਾ ਸਾਨੂੰ।
ਅੱਜ ਫਿਰ ਵਿਰੋਧ ਕਾਹਦਾ ਹੈਗਾ? ਕਿਸ
ਵਿਰੋਧ ਜੀ ਵਿਰੋਧ ਨਹੀਂ ਹੈ ਜੀ, ਅਸੀਂ ਉਹਦਾ ਸਵਾਗਤ ਕਰ ਰਹੇ ਹਾਂ ਜੀ, ਗਲੇ ਟਮਾਟਰਾਂ ਨਾਲ, ਅੰਡਿਆਂ ਨਾਲ, ਜੁੱਤੀਆਂ ਦੇ ਹਾਰ ਨਾਲ। ਤੁਸੀਂ ਆਹ ਦੇਖੋ, ਆ ਬੈਨਰ ਤੇ ਨਿਗਾਹ ਮਾਰੋ ਕਿ ਰਿਹਾ ਮੇਰਾ ਪਿਆਰਾ ਪਾਕਿਸਤਾਨ। ਨਵਜੋਤ ਸਿੰਘ ਸਿੱਧੂ ਹਰ ਕਿਤੇ ਕਹਿ ਰਿਹਾ ਪਾਕਿਸਤਾਨ ਮੇਰਾ ਪਿਆਰਾ ਵਾ।
ਇਸ ਵਿਰੋਧ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਇਸ ਦਾ ਜਵਾਬ ਵੀ ਮੌਕੇ ਉੱਤੇ ਦੇ ਦਿੱਤਾ ਹੈ। ਆਪਣੇ ਭਾਸ਼ਣ ਵਿੱਚ ਨਵਜੋਤ ਸਿੰਘ ਸਿੱਧੂ ਨੇ ਇਸ ਵਿਰੋਧ ਦਾ ਕਰਾਰਾ ਜਵਾਬ ਆਪਣੇ ਜਾਣੇ ਮਾਣੇ ਅੰਦਾਜ਼ ਦੇ ਵਿੱਚ ਦਿੱਤਾ ਹੈ।
ਨਾਲੇ ਕੁੱਟ ਗਏ, ਨਾਲੇ ਲੁੱਟ ਗਏ, ਨਾਲੇ ਡੱਕਾ ਤੋੜਿਆ ਨਹੀਂ ਹੈ, ਤੇ ਅੱਜ ਮੁਰਦਾਬਾਦ, ਮੁਰਦਾਬਾਦ। ਲੈ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ ਇਹ ਦੱਸਣਗੇ ਹੈ। ਸੱਤ ਇਲੈਕਸ਼ਨ ਹਾਰੇ। ਮੈਂ ਤੁਹਾਡੀ ਗੱਲ ਨਹੀਂ ਕਰਦਾ, ਆਪਣੀ ਗੱਲ ਨਹੀਂ ਕਰਦਾ, ਬਾਕੀ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ। ਪ੍ਰਮਾਣ ਕੌਣ ਦਊ ਲੋਕਤੰਤਰ ਦੇ ਵਿੱਚ? ਜਿਨ੍ਹਾਂ ਲੋਕਾਂ ਨੇ ਡੰਡਾ ਤੰਤਰ ਬਣਾਈ, ਡੰਡਾ ਤੰਤਰ ਲੋਕਤੰਤਰ ਨੂੰ, ਉਹਨਾਂ ਦਾ ਡੰਡਾ ਖੋਹਿਆ। ਜਿਨ੍ਹਾਂ ਛਬੀਲ ਦੇ ਪਿੱਛੇ ਖੜ ਕੇ ਸੰਤਾਂ ਤੇ ਗੋਲੀਆਂ ਚਲਾਈਆਂ, ਜਿਨ੍ਹਾਂ ਨਿਰੰਕਾਰੀ ਮਾਤਾ ਹਲਾਕ ਕੀਤੀ, ਜਿਨ੍ਹਾਂ ਨੇ ਚੌਰਾਂ ਚੌਰਾਹਿਆਂ ਦੇ ਵਿੱਚ, ਚੌਂਕਾਂ ਦੇ ਵਿੱਚ ਖੜ ਕੇ ਇੰਸਪੈਕਟਰ ਮਾਰੇ ਜਿਹੜੇ ਆਪਣੀਆਂ ਬੇਟੀਆਂ ਦੀ ਆਬਰੂ ਬਚਾਉਂਦੇ ਸੀ, ਉਹ ਮੁਰਦਾਬਾਦ ਕਰਨਗੇ? ਉਹਨਾਂ ਨੂੰ ਲੋਕਾਂ ਨੇ ਸਿਖਾਇਆ। ਸੱਤ ਇਲੈਕਸ਼ਨ ਹਾਰੇ ਆ ਲੋਕਤੰਤਰ 'ਚ, ਸੱਤ ਇਲੈਕਸ਼ਨ ਲਗਾਤਾਰ। ਮੈਂ ਤੁਹਾਨੂੰ ਆਹਵਾਨ ਕਰਦਾ ਕਿ ਐਤਕੀਂ ਇਸ ਪਾਰਲੀਮੈਂਟ ਦੇ ਵਿੱਚ ਸਾਹਮਣੇ ਕੱਖ ਹੈ ਨਹੀਂ, ਸਭ ਕੁਝ ਖੁੱਲਦਾ ਜਾਂਦਾ ਤੁਹਾਡੇ ਲਈ। ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਐਤਕੀਂ ਇਸ ਪਾਰਲੀਮੈਂਟ, ਡੰਕਾ ਵਜਾ ਕੇ, ਵਿਕਾਸ ਦੇ ਜ਼ੋਰ ਦੇ ਉੱਤੇ।